ਪਿਆਰੇ ਵਿਦਿਆਰਥੀਓ, ਜੋ ਭੋਜਨ ਅਸੀਂ ਖਾਂਦੇ ਹਾਂ, ਉਹ ਸਾਡੇ ਸਰੀਰ ਵਿੱਚ ਪਚ ਕੇ ਸਾਨੂੰ ਊਰਜਾ ਪ੍ਰਦਾਨ ਕਰਦਾ ਹੈ। ਇਸ ਵਿੱਚ ਵੱਖ-ਵੱਖ ਅੰਗ ਆਪਣਾ ਯੋਗਦਾਨ ਪਾਉਂਦੇ ਹਨ। ਇਹਨਾਂ ਅੰਗਾਂ ਤੋਂ ਮਿਲ ਕੇ ਇੱਕ ਪ੍ਰਣਾਲੀ ਬਣਦੀ ਹੈ, ਜਿਸ ਨੂੰ ਪਾਚਨ ਪ੍ਰਣਾਲੀ ਕਹਿੰਦੇ ਹਨ। ਅੱਜ ਅਸੀਂ ਪਾਚਨ ਪ੍ਰਣਾਲੀ ਬਾਰੇ ਪੜ੍ਹਾਂਗੇ। ਪਾਚਨ ਪ੍ਰਣਾਲੀ ਦਾ ਸਭ ਤੋਂ ਪਹਿਲਾ ਅੰਗ ਮੂੰਹ ਹੈ। ਮੂੰਹ ਵਿੱਚ ਦੰਦਾਂ ਦੀ ਸਹਾਇਤਾ ਨਾਲ ਭੋਜਨ ਨੂੰ ਛੋਟੇ-ਛੋਟੇ ਬਰੀਕ ਟੁਕੜਿਆਂ ਵਿੱਚ ਬਦਲ ਦਿੱਤਾ ਜਾਂਦਾ ਹੈ। ਇੱਥੇ ਭੋਜਨ ਵਿੱਚ ਲਾਰ ਮਿਲਦੀ ਹੈ ਅਤੇ ਜੀਭ ਦੀ ਸਹਾਇਤਾ ਨਾਲ ਭੋਜਨ ਨੂੰ ਭੋਜਨ ਨਲੀ ਵਿੱਚ ਸਰਕਾ ਦਿੱਤਾ ਜਾਂਦਾ ਹੈ। ਭੋਜਨ ਨਲੀ, ਜੋ ਕਿ ਗਲੇ ਤੋਂ ਮਿਹਦੇ ਤੱਕ ਜੁੜੀ ਹੁੰਦੀ ਹੈ, ਇਸ ਦੀ ਅੰਦਰੂਨੀ ਹਿਲਜੁਲ ਰਾਹੀਂ ਭੋਜਨ ਮਿਹਦੇ ਵਿੱਚ ਪਹੁੰਚਦਾ ਹੈ। ਜਿਗਰ ਸਭ ਤੋਂ ਵੱਡੀ ਗੂੜ੍ਹੇ ਭੂਰੇ ਰੰਗ ਦੀ ਗ੍ਰੰਥੀ ਹੁੰਦੀ ਹੈ, ਜਿਸ ਵਿੱਚੋਂ ਰਸ ਭੋਜਨ ਵਿੱਚ ਮਿਲਦਾ ਹੈ। ਇਸੇ ਤਰ੍ਹਾਂ ਪਿੱਤੇ ਵਿੱਚੋਂ ਪਿੱਤ ਰਸ ਭੋਜਨ ਵਿੱਚ ਮਿਲਦਾ ਹੈ ਅਤੇ ਲੁੱਬੇ ਵਿੱਚੋਂ ਲੁੱਬਾ ਰਸ ਭੋਜਨ ਵਿੱਚ ਮਿਲਦਾ ਹੈ। ਹੁਣ ਮਿਹਦੇ ਵਿੱਚੋਂ ਐਚ ਸੀ ਐਲ ਅਤੇ ਪਾਚਕ ਰਸ ਭੋਜਨ ਨੂੰ ਪ੍ਰਾਪਤ ਹੁੰਦੇ ਹਨ। ਹੁਣ ਇਹ ਭੋਜਨ ਛੋਟੀ ਆਂਦਰ ਵਿੱਚ ਪਹੁੰਚ ਜਾਂਦਾ ਹੈ। ਛੋਟੀ ਆਂਦਰ, ਜਿਸ ਦੀ ਲੰਬਾਈ ਸੱਤ ਪੁਆਇੰਟ ਪੰਜ ਦਸ਼ਮਲਵ ਹੁੰਦੀ ਮੀਟਰ ਹੁੰਦੀ ਹੈ ਅਤੇ ਇਹ ਵੱਡੀ ਆਂਦਰ ਦੇ ਮੁਕਾਬਲੇ ਛੋਟੀ ਹੁੰਦੀ ਹੈ। ਛੋਟੀ ਆਂਦਰ ਵਿੱਚੋਂ ਲਹੂ ਵਹਿਣੀਆਂ ਅਤੇ ਰਸ ਅੰਕਰ ਰਾਹੀਂ ਭੋਜਨ ਵਿੱਚੋਂ ਊਰਜਾ ਨੂੰ ਸੋਖਿਆ ਜਾਂਦਾ ਹੈ। ਹੁਣ ਅਣਪਚਿਆ ਭੋਜਨ ਵੱਡੀ ਆਂਦਰ ਵਿੱਚ ਪਹੁੰਚ ਜਾਂਦਾ ਹੈ। ਵੱਡੀ ਆਂਦਰ ਵਿੱਚੋਂ ਭੋਜਨ ਵਿੱਚੋਂ ਪਾਣੀ ਨੂੰ ਸੋਖਿਆ ਜਾਂਦਾ ਹੈ ਅਤੇ ਇਹ ਮਲ ਦੁਆਰ ਰਾਹੀਂ ਬਾਕੀ ਵੇਸਟ ਦੇ ਰੂਪ ਵਿੱਚ ਬਾਹਰ ਕੱਢ ਦਿੱਤਾ ਜਾਂਦਾ ਹੈ।